ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਕਫੈੱਡ ਪਰਿਵਾਰ ਵੱਲੋਂ ਅੱਜ ਜੋ ਕਿ ਸਾਡੇ ਪੰਜਾਬ ਤੇ ਮੁਸੀਬਤ ਪਈ ਹੈ, ਹੜ੍ਹਾਂ ਦੇ ਰੂਪ ਵਿੱਚ ਆਪਣੇ ਬਹੁਤ ਪਰਿਵਾਰ ਪੀੜਤ ਹੋਏ ਨੇ, ਉਸ ਦੀ ਸਹਾਇਤਾ ਲਈ ਥੋੜ੍ਹੀ ਜਿਹੀ ਮਦਦ ਕੀਤੀ ਹੈ ਮਾਰਕਫੈੱਡ ਪਰਿਵਾਰ ਵੱਲੋਂ। ਸਾਡੇ ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ ਲਗਭਗ ਛੱਬੀ ਲੱਖ ਇਕਤਾਲੀ ਹਜ਼ਾਰ ਰੁਪਏ ਦੇ ਪ੍ਰੋਡਕਟ ਛੇਆਂ ਜ਼ਿਲ੍ਹਿਆਂ ਵਿੱਚ ਭੇਜੇ ਗਏ ਨੇ, ਜਿਹਦੇ ਵਿੱਚ ਇੱਕ ਪਾਣੀ ਦੀ ਬੋਤਲ, ਸਰ੍ਹੋਂ ਦਾ ਤੇਲ ਇੱਕ ਲੀਟਰ, ਚੀਨੀ ਇੱਕ ਕਿਲੋ ਤੇ ਨਮਕ ਇੱਕ ਕਿਲੋ, ਚਾਹ ਪੱਤੀ, ਦਾਲ ਚਨਾ ਇੱਕ ਕਿਲੋ ਤੇ ਚਾਵਲ ਬਾਸਮਤੀ ਇੱਕ ਕਿਲੋ। ਇਹ ਆਪਾਂ ਛੇਆਂ ਜ਼ਿਲ੍ਹਿਆਂ ਨੂੰ ਰਾਹਤ ਸਮੱਗਰੀ ਭੇਜ ਰਹੇ ਹਾਂ। ਇੱਕ ਹਜ਼ਾਰ ਪੈਕਟ ਗੁਰਦਾਸਪੁਰ, ਇੱਕ ਹਜ਼ਾਰ ਪੈਕਟ ਅੰਮ੍ਰਿਤਸਰ ਤੇ ਸੱਤ ਸੌ ਪਝੱਤਰ ਤਰਨਤਾਰਨ, ਸੱਤ ਸੌ ਪਝੱਤਰ ਕਪੂਰਥਲਾ, ਸੱਤ ਸੌ ਪਝੱਤਰ ਫਿਰੋਜ਼ਪੁਰ ਤੇ ਸੱਤ ਸੌ ਪਝੱਤਰ ਫਾਜ਼ਿਲਕਾ। ਤੇ ਆਪਾਂ ਆਪਣੇ ਡੀਐਮ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਹਾਂ, ਲੋਕਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਲੋੜਵੰਦ ਪਰਿਵਾਰਾਂ ਨੂੰ ਇਹ ਰਾਸ਼ਨ ਪਹੁੰਚਾਇਆ ਜਾਵੇ। ਮਾਰਕਫੈੱਡ ਪਰਿਵਾਰ ਹਰ ਟਾਈਮ ਪੰਜਾਬ ਦੇ ਨਾਲ ਹੈ, ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਾ। ਹੋਰ ਵੀ ਜਿੰਨੀ ਮਦਦ ਮਾਰਕਫੈੱਡ ਪਰਿਵਾਰ ਕੋਲੋਂ ਹੋਵੇਗੀ, ਕੀਤੀ ਜਾਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।